ਸਿੱਖਾਂ ਦੇ ਘਰਾਂ 'ਚ ਜਾ ਕੇ ਇਹ ਕੰਮ ਫੜਿਆ ਕੀ ਇਹਨਾਂ ਨੇ? ਕਿਹਤੋਂ ਪੁੱਛ ਕੇ ਆਏ ਆ ਇਹ? ਤੁਸੀਂ ਆਪਦਾ ਪ੍ਰੋਗਰਾਮ ਰੱਖੋ, ਹਾਂ, ਉੱਥੇ ਜੇ ਲੋਕਾਂ ਨੂੰ ਕੋਈ ਚੰਗਾ ਲੱਗਦਾ, ਅਸੀਂ ਰੋਕਦੇ ਨਹੀਂ। ਤੁਸੀਂ ਆਪਦਾ ਕਿਸੇ ਥਾਂ ਤੇ, ਸਾਂਝੀ ਥਾਂ ਤੇ ਪ੍ਰੋਗਰਾਮ ਰੱਖੋ। ਲੈ ਕੇ 10 ਬੁੜੀਆਂ, ਦੋ ਬੰਦੇ ਤੁਰ ਪਏ। ਇਹਨਾਂ ਨੂੰ ਤਾਂ ਪੈਸਾ ਹੈ, ਪੈਸਾ ਮਿਲਦਾ ਹੈ, ਟੀਮ ਪਿੱਛੇ ਕੰਮ ਕਰਦੀ ਹੈ। ਇਹਨਾਂ ਦੇ ਬੰਦੇ ਕੌਣ ਬੈਠੇ ਆ, ਸਾਨੂੰ ਸਭ ਪਤਾ ਹੈ।
2-2, 3-3 ਹਜ਼ਾਰ ਰੁਪਏ ਪਿੱਛੇ ਇਹ ਹਰੇਕ ਨੂੰ ਆਖਣਗੇ, ਤੁਸੀਂ ਇੱਧਰ ਆਓ, ਤੁਸੀਂ ਇੱਧਰ ਆਓ, ਐਂ ਧੱਕੇ ਨਾ ਆਉਣਗੇ ਯਾਰ ਤੁਹਾਡੇ
ਇਹਨਾਂ ਦੇ ਮੈਂ ਦੱਸਦਾ, ਤੁਹਾਡੇ ਹੀਰਾ ਸਿੰਘ ਪਾਸਟਰ ਵਰਗੇ ਨਾਲ ਵਾਹ ਪਿਆ ਹੋਇਆ ਮੇਰਾ।
ਆਟੋ ਮੜਾ ਪਿੱਛੇ ਕਰ ਲਓ, ਗੱਡੀ ਆਉਂਦੀ ਜੀ। ਆਟੋ ਕੋਲ ਮੜਾ ਨਾ ਕਰੋ।
ਕਰ ਭਾਈ ਆਟੋ ਪਿੱਛੇ। ਆ ਦੇ ਮਾਨ ਅੰਕੁਰ ਨਰੂਲਾ ਮਿਨਿਸਟਰੀ, ਆ ਦੇਖੋ ਲਿਖਿਆ ਹੋਇਆ ਅੰਕੁਰ ਨਰੂਲਾ ਮਿਨਿਸਟਰੀ ਮਾਨਸਾ ਬ੍ਰਾਂਚ। ਇਹ ਅੰਕੁਰ ਨਰੂਲਾ ਆਪ ਹੀ ਆ ਜਾਂਦਾ ਭਾਈ ਇੱਥੇ। ਇਹਨਾਂ ਦੇ ਆਪਾਂ ਵੀਡੀਓ ਬਣਾਈ, ਇਹਨਾਂ ਦੇ ਪ੍ਰਧਾਨ ਦਾ ਉਹ ਨੰਬਰ ਲੋਗੋ ਲਿਖਿਆ ਹੋਇਆ ਤੇ ਨੰਬਰ ਆ, ਵੀਡੀਓ ਬਣਾਓ ਤਾਂ ਨੰਬਰ ਹੈ, ਖੱਟਾ ਜਿਹਾ ਸਟਿੱਕਰ ਲੱਗਿਆ ਪਿਆ, ਵੀਡੀਓ ਚੱਲੀ
ਨਹੀਂ, ਨਹੀਂ, ਉਹਦਾ ਯੂਨੀਅਨ ਦਾ ਪ੍ਰਧਾਨ ਦਾ ਹੈ।
ਅੱਛਾ, ਦੂਜਾ ਹੈ ਤਾਂ ਮੈਂ, ਇਹ ਤਾਂ ਦੂਜਾ ਹੈ। ਕੁਲਵਿੰਦਰ ਆ ਗਿਆ।